ਮਾਫ ਕਰਿਓ, ਅੱਜ ਵੀ ਅਸੀਂ ਜਮਾਂਦਾਰ ਨੂੰ ਬੜੀ ਭੈੜੀ ਨਿਗਾਹ ਦੇ ਨਾਲ ਦੇਖਦੇ ਹਾਂ। ਅੱਜ ਵੀ ਸਾਡੇ ਘਰਾਂ ਦੇ ਵਿੱਚੋਂ ਜਦੋਂ ਕੂੜਾ ਚੱਕਣ ਆਉਂਦਾ ਨਾ ਜਮਾਂਦਾਰ, ਤੇ ਅਸੀਂ ਬੜਾ ਉਹਨੂੰ ਭੈੜਾ ਜਿਹਾ ਦੇਖਦੇ ਹਾਂ ਕਿ ਜਿੱਦਾਂ ਬੜਾ ਮਾੜਾ ਕੰਮ ਕਰ ਰਿਹਾ ਹੋਵੇ। ਪਰ ਪਿਆਰੋ, ਹੈ ਤਾਂ ਉਹ ਵੀ ਮਨੁੱਖ ਹੀ ਆ ਨਾ। ਕੰਮ ਅਲੱਗ-ਅਲੱਗ ਹੋ ਸਕਦੇ ਨੇ। ਸਾਡਾ ਕੰਮ ਪ੍ਰਚਾਰ ਕਰਨਾ ਹੈ, ਕਿਸੇ ਦਾ ਕੰਮ ਹੋਰ ਹੈ, ਕਿਸੇ ਦਾ ਕੰਮ ਹੋਰ ਹੈ। ਪਰਮਾਤਮਾ ਨੇ ਸਾਰਿਆਂ ਦੀਆਂ ਡਿਊਟੀਆਂ ਲਾਈਆਂ ਨੇ, ਸਾਰਿਆਂ ਦੀਆਂ ਜ਼ਿੰਮੇਵਾਰੀਆਂ ਲਾਈਆਂ ਨੇ, ਪਰ ਸਾਨੂੰ ਕੋਈ ਹੱਕ ਨਹੀਂ ਕਿ ਅਸੀਂ ਕਿਸੇ ਨੂੰ ਭੈੜੀ ਨਿਗਾਹ ਦੇ ਨਾਲ ਦੇਖੀਏ, ਜਾਂ ਉਸ ਨੂੰ ਨੀਵਾਂ ਸਮਝੀਏ, ਜਾਂ ਉਸ ਨੂੰ ਮਾੜਾ ਕਹੀਏ। ਸਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਤੇ ਨਾ ਹੀ ਪਰਮਾਤਮਾ ਕਿਸੇ ਨੂੰ ਹੱਕ ਦੇਣ ਦੀ ਇਹ ਜ਼ਿੰਮੇਵਾਰੀ ਲੈਂਦਾ ਕਿ ਕਿਸੇ ਨੂੰ ਹੱਕ ਹੈ ਕਿ ਕੋਈ ਕਿਸੇ ਨੂੰ ਮਾੜਾ ਕਵੇ, ਕਿਉਂਕਿ ਭਗਤ ਕਬੀਰ ਜੀ ਕਹਿੰਦੇ ਨੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜਦੋਂ ਅਕਾਲ ਪੁਰਖ ਪਰਮਾਤਮਾ ਦੇ ਅਸੀਂ ਸਾਰੇ ਸਿਰਜੇ ਹਾਂ, ਚਾਹੇ ਉਹ ਮੁਸਲਿਮ ਹੈ, ਚਾਹੇ ਜੈਨੀ ਹੈ, ਚਾਹੇ ਬੋਧੀ ਹੈ, ਚਾਹੇ ਸਰੇਵੜੇ ਨੇ, ਚਾਹੇ ਈਸਾਈ ਨੇ, ਚਾਹੇ ਹਿੰਦੂ ਨੇ, ਜਿਹੜੇ ਵੀ ਨੇ, ਸਾਰੇ ਪਰਮਾਤਮਾ ਦੇ ਸਿਰਜੇ ਹੋਏ ਨੇ। ਸਾਡਾ ਕਿਸੇ ਦਾ ਕੋਈ ਹੱਕ ਨਹੀਂ ਕਿ ਅਸੀਂ ਕਿਸੇ ਨੂੰ ਮਾੜਾ ਕਹੀਏ, ਮਾੜਾ ਬੋਲੀਏ। ਸਤਿਗੁਰ।